ਜੀ। ਸਾਧ ਸੰਗਤ ਜੀ, ਸਾਬਰ ਸਾਹਿਬ ਦੇ ਕਰਿਸ਼ਮਿਆਂ ਦੀ ਕੀ ਗੱਲ ਕਰੀਏ। ਇੱਕ ਉਹਨਾਂ ਨੇ ਨਾ ਅੱਜ ਤੋਂ ਪੱਚੀ ਸਾਲ ਪਹਿਲੋਂ ਮੈਨੂੰ ਬਚਨ ਦੱਸੇ ਆ, ਉਹਦੇ ਵਿੱਚ ਛਿਆਸੀ ਬਚਨ ਲਿਖਾਏ। ਮੈਂ ਕਿਤਾਬ ਦਿਖਾਉਂਦਾ ਔਰ ਕਿਤਾਬ ਦੇ ਵਿੱਚ ਲਿਖਿਆ ਦੋ ਵਾਰੀ ਸਾਲ 'ਚ ਮੇਲਾ ਲੱਗੇਗਾ, ਇੱਕ ਵਿਸਾਖ ਮਹੀਨੇ ਦੇ ਜੇਠੇ ਵੀਰਵਾਰ, ਇੱਕ ਕੱਤਕ ਮਹੀਨੇ ਦੇ ਜੇਠੇ ਵੀਰਵਾਰ। ਨੋਟ ਤੇ ਨਾਲ ਇਹ ਲਿਖਿਆ ਵੀ ਚੌਵੀ ਘੰਟੇ ਵਿੱਚ ਥੋੜਾ ਜਿਹਾ ਮੀਂਹ ਪਵੇਗਾ ਤੇ ਮੇਲੇ ਦੀ ਪ੍ਰਵਾਨਗੀ ਤਾਂ ਹੋਏਗੀ, ਚੌਵੀ ਘੰਟੇ 'ਚ ਬਾਰਿਸ਼ ਆਊਗੀ ਔਰ ਥੋੜਾ ਜਿਹਾ ਮੀਂਹ ਪਏਗਾ, ਮੇਲੇ ਦੀ ਪ੍ਰਵਾਨਗੀ ਹੋਊਗੀ, ਇਹ ਸਾਡੀ ਨਿਸ਼ਾਨੀ ਹੋਊਗੀ। ਆਹ ਦਰਸ਼ਨ ਕਰੋ ਪਹਿਲਾਂ ਦੇ ਛਿਆਸੀ ਬਚਨ ਕਿਤਾਬ ਦੇ ਵਿੱਚ ਜਿਹੜੇ ਸਾਬਰ ਪੀਰ ਜੀ ਨੇ ਮੈਨੂੰ ਲਿਖਾਏ ਆ। ਜੈ ਸਾਬਰ ਪੀਰ, ਦਿਖਾਓ ਜੀ। ਆਹ ਦੇਖੋ, ਇਹ ਹੁਣ ਦੇਖੋ ਜੀ, ਆ ਆ ਗਿਆ ਬਚਨ, ਬਚਨ ਕਿੱਧਰ ਆਹ ਦੇਖੋ ਗਿਆਰ੍ਹਵਾਂ ਬਚਨ, ਆਹ ਪੜੋ। ਗਿਆਰ੍ਹਵਾਂ ਬਚਨ ਇੱਥੇ ਤੱਕ ਜਾਂਦਾ। ਇਹਦੇ ਵਿੱਚ ਲਿਖਿਆ ਵੀ ਚੌਵੀ ਘੰਟੇ ਦੇ ਵਿੱਚ ਮੀਂਹ ਆਏਗਾ, ਇੱਕ ਵਿਸਾਖ ਮਹੀਨੇ ਦਾ ਜੇਠਾ ਵੀਰਵਾਰ ਔਰ ਦੂਜਾ ਕੱਤਕ ਮਹੀਨੇ ਦਾ ਜੇਠਾ ਵੀਰਵਾਰ। ਮੇਲੇ ਹੋਣਗੇ ਦੋ ਤੇ ਥੋੜਾ ਜਿਹਾ ਵਿੱਚ ਮੀਂਹ ਪਏਗਾ। ਆਪਣਾ ਕੱਲ ਮੇਲਾ ਬਿਲਕੁਲ ਸੰਪੂਰਨ ਲੰਘਿਆ ਤੇ ਕੱਲ ਸਵੇਰੇ ਵੀ ਥੋੜਾ ਜਿਹਾ ਮੀਂਹ ਪਿਆ ਹੈ। ਦੇਖੋ, ਚੌਵੀ ਘੰਟੇ 'ਚ ਬਾਰਿਸ਼ ਆਏਗੀ, ਇੱਥੇ ਤੱਕ ਬਚਨ ਆ ਇਹ। ਆਹ ਪੜੋ ਸਾਰਾ, ਇੱਥੋਂ ਸ਼ੁਰੂ ਹੁੰਦਾ ਔਰ ਇੱਥੇ ਜਾ ਕੇ ਖਤਮ ਹੁੰਦਾ। ਆ ਇੱਥੇ ਤੱਕ, ਆ ਇੱਥੇ ਖਤਮ ਖਤਮ ਹੁੰਦਾ, ਇੱਥੋਂ ਸ਼ੁਰੂ ਹੁੰਦਾ। ਆਹ ਪੜ੍ਹ ਲਓ ਚੰਗੀ ਤਰ੍ਹਾਂ। ਇਹ ਕਿਤਾਬ ਦੇ ਵਿੱਚ ਛਿਆਸੀ ਬਚਨ ਲਿਖੇ ਆ। ਮੀਰ ਕਮਲ ਦਾ ਵਿਆਹ ਵੀ ਨਹੀਂ ਹੋਇਆ ਸੀ ਉਦੋਂ ਦਾ ਲਿਖਿਆ ਵੀ ਵੱਡਾ ਮੁੰਡਾ ਹੋਏਗਾ। ਇਹਦੇ ਵਿੱਚ ਛਿਆਸੀ ਬਚਨ ਅੱਜ ਤੋਂ ਪੱਚੀ ਸਾਲ ਪਹਿਲਾਂ ਸਰਕਾਰ ਨੇ ਲਿਖਾਏ, ਸਾਰਾ ਕੁਝ ਦੱਸਿਆ। ਤੇ ਇਹ ਤੈਨੂੰ ਇੱਕ ਬਚਨ ਇਹ ਪੜਾਇਆ ਮੀਂਹ ਵਾਲਾ, ਮੇਲੇ ਵਾਲਾ, ਅੰਦਰ ਕਿਤਾਬ ਪਈ ਹੁੰਦੀ ਹੈ। ਜੈ ਸਾਬਰ ਵੀਰ ਜੀ ਦੀ। ਬਾਹਰ ਦੇਖੋ, ਬਾਰਿਸ਼ ਹੋ ਰਹੀ, ਦੇਖੋ, ਦਿਖਾਓ ਜੀ। ਅਜੇ ਚੌਵੀ ਘੰਟੇ ਰਾਤ ਨੂੰ ਬਾਰਾਂ ਵਜੇ ਹੋਣੇ ਆ। ਅਠਾਰਾਂ ਤਰੀਕ ਦੇ ਚੌਵੀ ਘੰਟੇ ਜਿਹੜੇ ਰਾਤ ਨੂੰ ਹੋਣੇ ਆ ਬਾਰਾਂ ਵਜੇ, ਫੇਰ ਉੱਨੀ ਤਰੀਕ ਚੜ੍ਹਨੀ ਆ। ਤੇ ਮੀਂਹ ਅੱਜ ਵੀ ਪਿਆ ਤੇ ਕੱਲ ਵੀ ਥੋੜਾ ਜਿਹਾ ਪਿਆ ਸੀ। ਕੱਲ ਜਦੋਂ ਬਹਿਣ ਲੱਗੇ ਨਾ ਦਸ ਵਜੇ, ਚਾਰ ਛਿੱਟਾਂ ਪਈਆਂ ਤੇ ਦਿਨ ਠੰਡਾ ਰਿਹਾ। ਇਹ ਉਹ ਸਰਕਾਰ ਆ ਜਿਹੜੀ ਪਹਿਲਾਂ ਲਿਖਾ ਦਿੰਦੀ ਵੀ ਇਦਾਂ ਹੋਊਗਾ, ਇਦਾਂ। ਛਿਆਸੀ ਬਚਨ ਇਹਦੇ ਵਿੱਚ ਲਿਖੇ ਆ। ਜੈ ਸਾਬਰ ਪੀਰ ਜੀ ਦੀ।